ਪੰਜਾਬ ਸਰਕਾਰ ਦੇ ਵਿੱਚ ਕੀ ਫੇਰ ਬਦਲ ਹੋਣ ਵਾਲਾ ਹੈ? ਇੱਕ ਨੈਰੇਟਿਵ ਲਗਾਤਾਰ ਕਾਫੀ ਦਿਨਾਂ ਤੋਂ ਚੱਲ ਰਿਹਾ ਹੈ ਕਿ ਪੰਜਾਬ ਸਰਕਾਰ ਜਿਹੜੀ ਹੈ ਉਹ ਆਉਂਦੇ ਦਿਨਾਂ ਦੇ ਵਿੱਚ ਕੁਝ ਅਲੱਗਾ ਪੱਧਰ ਦੇ ਉੱਤੇ ਦਿਖਾਈ ਦੇ ਸਕਦੀ ਹੈ, ਔਰ ਜਾਂ ਕਿ ਇਹ ਵੀ ਕਿਹਾ ਜਾ ਰਿਹਾ ਹੈ ਕਿ ਆਉਂਦੇ ਸਮੇਂ ਵਿੱਚ ਹੋ ਸਕਦਾ ਹੈ ਕਿ CM ਦੀ ਕੁਰਸੀ ਉੱਤੇ ਕੋਈ ਹੋਰ ਬਿਰਾਜਮਾਨ ਹੋ ਜਾਵੇ। ਬੜੇ ਬੜੇ ਤੱਥ ਸਾਹਮਣੇ ਲਿਆਂਦੇ ਜਾ ਰਹੇ ਨੇ ਆਪਣੇ ਵੱਲੋਂ, ਪਰ ਇਹਦੇ ਉੱਤੇ ਕੋਈ ਵੀ ਨਿਰਧਾਰਿਤ ਪੁਸ਼ਟੀ ਨਹੀਂ ਕਰਦਾ ਪਿਆ, ਕੋਈ ਵੀ ਟਿੱਪਣੀ ਜਿਹੜੀ ਹੈ ਆਪਣੀ ਉਹ ਪੁਸ਼ਟੀ ਦੇ ਨਾਲ ਨਹੀਂ ਕਰ ਰਿਹਾ। ਪਰ ਇਹ ਨੈਰੇਟਿਵ ਲਗਾਤਾਰ ਚੱਲਦਾ ਪਿਆ, ਲਗਾਤਾਰ ਇੱਕ ਸਵਾਲ ਖੜਾ ਹੋ ਰਿਹਾ ਕਿ ਕੀ CM ਭਗਵੰਤ ਮਾਨ ਨੂੰ ਬਦਲਿਆ ਜਾ ਰਿਹਾ ਹੈ। ਹਾਲ ਹੀ ਦੇ ਵਿੱਚ arvindkejriwal ਨੇ ਆਪਣਾ ਅਸਤੀਫਾ ਦੇ ਦਿੱਤਾ ਔਰ ਆਤਿਸ਼ੀ ਨੂੰ ਮੁੱਖ ਮੰਤਰੀ ਲਗਾ ਦਿੱਤਾ। ਹੁਣ ਇਹੋ ਜਿਹੀ ਸਥਿਤੀ ਦੇ ਵਿੱਚ ਇੱਕ ਨੈਰੇਟਿਵ ਉੱਭਰਿਆ, ਵਿਰੋਧੀ ਪਾਰਟੀਆਂ ਨੇ ਵੀ ਪੂਰਾ ਜ਼ੋਰ ਲਾਇਆ ਔਰ ਕਿਹਾ ਕਿ ਆਉਣ ਵਾਲੇ ਸਮੇਂ ਵਿੱਚ CM ਭਗਵੰਤ ਮਾਨ ਨੂੰ ਬਦਲਿਆ ਜਾ ਸਕਦਾ ਹੈ। ਇਹਦੀਆਂ ਚਰਚਾਵਾਂ ਚੱਲ ਰਹੀਆਂ, ਹਾਲਾਂਕਿ ਕੋਈ ਨਿਰਧਾਰਿਤ ਟਿੱਪਣੀ ਇਸ ਉੱਤੇ ਹੁੰਦੀ ਸਾਹਮਣੇ ਨਹੀਂ ਆਈ। ਪਰ ਕੁਝ ਗੱਲਾਂ ਸੂਤਰਾਂ ਦੇ ਹਵਾਲਿਓਂ, ਯਾਨੀ ਕਿ ਅੰਦਰ ਖਾਤੇ ਉੱਭਰ ਕੇ ਸਾਹਮਣੇ ਆ ਰਹੀਆਂ, ਵਾਰ-ਵਾਰ ਸਾਹਮਣੇ ਆ ਰਹੀਆਂ ਨੇ। ਕਿਹਾ ਜਾ ਰਿਹਾ ਹੈ ਕਿ arvindkejriwal ਪੰਜਾਬ ਅੰਦਰ ਵੀ ਰੀਸ਼ਫਲ ਕਰਨਾ ਚਾਹੁੰਦੇ ਆ ਪੰਜਾਬ ਸਰਕਾਰ ਨੂੰ, ਯਾਨੀ ਕਿ ਪੰਜਾਬ ਸਰਕਾਰ ਦੇ ਵਿੱਚ ਇੱਕ ਸ਼ਫਲ ਲਿਆਉਣਾ ਚਾਹੁੰਦੇ ਆ। ਪਰ ਕੀ ਇਹ ਸ਼ਫਲ ਦਿੱਲੀ ਵਰਗਾ ਸ਼ਫਲ ਹੋਵੇਗਾ? ਕੀ ਇਸ ਸ਼ਫਲ ਦੇ ਵਿੱਚ CM ਦੀ ਕੁਰਸੀ ਤੱਕ ਸ਼ਫਲ ਕਰ ਦਿੱਤੀ ਜਾਵੇਗੀ? ਕੀ ਇਸ ਸ਼ਫਲ ਦੇ ਵਿੱਚ ਪੰਜਾਬ ਦੀ ਸਾਰੀ ਵਜ਼ਾਰਤ ਸ਼ਫਲ ਕਰ ਦਿੱਤੀ ਜਾਵੇਗੀ? ਸਵਾਲ ਬੇਹੱਦ ਖੜੇ ਹੋ ਰਹੇ ਨੇ। ਪੰਜਾਬ ਦੇ ਵਿੱਚ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਵਿਧਾਨ ਸਭਾ ਚੋਣਾਂ ਹੋਈਆਂ, ਵੱਡੀ ਮਾਤਰਾ ਦੇ ਵਿੱਚ ਜਿੱਤ ਆਮ ਆਦਮੀ ਪਾਰਟੀ ਨੇ ਹਾਸਲ ਕੀਤੀ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ। ਪਰ ਉਸ ਤੋਂ ਬਾਅਦ ਹੁਣ ਆ ਕੇ ਅਚਾਨਕ ਇਹ ਗੱਲ ਸ਼ੁਰੂ ਹੋ ਗਈ ਕਿ arvindkejriwal ਪੰਜਾਬ ਦੇ ਵਿੱਚ ਵੀ ਰੀਸ਼ਫਲ ਚਾਹੁੰਦੇ ਨੇ। ਹੁਣ ਢਾਈ ਸਾਲਾਂ ਬਾਅਦ ਅਚਾਨਕ ਇਦਾਂ ਦਾ ਕੀ ਹੋ ਗਿਆ? ਜੇ ਇਹ ਗੱਲ ਸੱਚ ਆ, ਜੇ ਇਹ ਸਾਰੇ ਤੱਥ ਜਾਂ ਜਿਹੜੇ ਸਾਰੀਆਂ ਕਨਸੋਹਾਂ ਮਿਲ ਰਹੀਆਂ ਇਹ ਸੱਚ ਨੇ, ਤਾਂ ਕੀ ਆਉਣ ਵਾਲੇ ਸਮੇਂ ਵਿੱਚ ਮੁੱਖ ਮੰਤਰੀ ਚਿਹਰਾ ਵੀ ਬਦਲ ਜਾਵੇਗਾ? ਪੰਜਾਬ ਦੇ ਮੁੱਖ ਮੰਤਰੀ ਕੀ CM ਭਗਵੰਤ ਮਾਨ ਨਹੀਂ ਹੋਣਗੇ? ਸਵਾਲ ਇੱਥੇ ਆ ਕੇ ਖੜੋਂਦਾ ਪਿਆ। ਦਰਅਸਲ ਕੁਝ ਗੱਲਾਂ ਸੂਤਰਾਂ ਹਵਾਲਿਓਂ ਜਿਹੜੀਆਂ ਸਾਹਮਣੇ ਆਈਆਂ ਨੇ, ਉਹਨਾਂ ਮੁਤਾਬਕ ਬਾਰ-ਬਾਰ ਕਿਹਾ ਜਾ ਰਿਹਾ, ਵੱਖ-ਵੱਖ ਚੈਨਲਾਂ ਤੇ ਪ੍ਰਚਾਰਿਆ ਜਾ ਰਿਹਾ ਕਿ CM ਭਗਵੰਤ ਮਾਨ ਨੂੰ ਵੀ arvindkejriwal ਨੇ ਸਹਿਮਤ ਮਾਰੀ ਸੀ ਜਦੋਂ ਆਪਣਾ ਅਸਤੀਫਾ ਦਿੱਤਾ। ਕਹਿੰਦੇ ਕਿ ਇਹ ਵੀ ਕਿਹਾ ਸੀ ਕਿ ਚਲੋ ਤੁਸੀਂ ਵੀ ਦੇ ਦਿਓ, ਹਾਸੋਹੀਣੇ ਮਜ਼ਾਕ 'ਚ ਕਿਹਾ ਸੀ। ਹਾਲਾਂਕਿ ਇਸ ਗੱਲ ਦਾ, ਜੇ ਇਹ ਗੱਲ ਸੱਚ ਆ ਤੇ ਇਸ ਗੱਲ ਦਾ ਆਪਣੇ ਆਪ 'ਚ ਬਹੁਤ ਵੱਡਾ ਮਤਲਬ ਹੋ ਸਕਦਾ ਹੈ। ਪਰ ਦੂਜੇ ਪਾਸੇ ਗੱਲ ਉੱਥੇ ਹੀ ਖੜੀ ਹੈ ਕਿ ਇਸ ਗੱਲ ਦੀ ਕੋਈ ਅਧਿਕਾਰਤ ਟਿੱਪਣੀ ਨਹੀਂ ਹੈ, ਕੋਈ ਇਹਦੀ ਪੁਸ਼ਟੀ ਨਹੀਂ ਕਰ ਸਕਦਾ, ਕੋਈ ਇਹ ਨਹੀਂ ਕਹਿ ਸਕਦਾ ਕਿ ਅੰਦਰ ਇਹ ਗੱਲ ਹੋਈ ਹੈ ਕਿ ਨਹੀਂ ਹੋਈ ਹੈ। ਸੂਤਰਾਂ ਹਵਾਲੇ ਸਾਰੀਆਂ ਗੱਲਾਂ ਜਿਹੜੀਆਂ ਨੇ ਆਨਲਾਈਨ ਚੱਲਦੀਆਂ ਪਈਆਂ, ਸੋਸ਼ਲ ਮੀਡੀਆ ਦੇ ਉੱਤੇ ਚੱਲਦੀਆਂ ਪਈਆਂ, ਜਿਸ ਦੇ ਨਾਲ ਪੰਜਾਬ ਦੀ ਜਿਹੜੀ ਸਰਕਾਰ ਹੈ ਉਹਦੇ ਅੰਦਰ ਵੀ ਵੱਖ-ਵੱਖ ਕਿਸਮ ਦੀਆਂ ਚਰਚਾਵਾਂ ਸ਼ੁਰੂ ਹੋ ਗਈਆਂ ਨੇ। ਐਵੇਂ ਵੀ ਕਿਹਾ ਜਾ ਰਿਹਾ ਹੈ ਕਿ ਪੰਜਾਬ ਦੇ ਐਮਐਲਏ, ਪੰਜਾਬ ਦੀ ਵਜ਼ਾਰਤ ਵਿੱਚ ਜਿਹੜੇ ਬੈਠੇ ਵਜ਼ੀਰ ਨੇ, ਉਹਨਾਂ ਤੱਕ ਵੀ ਕਨਸੋਹਾਂ ਪਹੁੰਚ ਰਹੀਆਂ ਤੇ ਉਹ ਵੀ ਇਸ ਮਾਮਲੇ ਨੂੰ ਲੈ ਕੇ ਦੁਚਿੱਤੀ ਵਿੱਚ ਹੈ ਕਿ ਹੋਣ ਕੀ ਵਾਲਾ ਹੈ। ਅਸਲ ਦੇ ਵਿੱਚ ਇਹ ਕਿਹਾ ਜਾ ਰਿਹਾ ਹੈ ਕਿ ਹੋ ਸਕਦਾ ਹੈ ਹਰਿਆਣਾ ਦੀਆਂ ਚੋਣਾਂ ਤੋਂ ਬਾਅਦ ਪੰਜਾਬ ਦੀ ਸਰਕਾਰ ਦੇ ਵਿੱਚ ਕੁਝ ਵੱਡਾ ਫੇਰ ਬਦਲ ਹੋਵੇ। ਹੁਣ ਇਹ ਵੱਡਾ ਫੇਰ ਬਦਲ, ਜਿਵੇਂ ਕਿ ਪਹਿਲਾਂ ਗੱਲ ਦੱਸੀ ਗਈ ਕਿ ਇੱਕ ਰੀਸ਼ਫਲ ਸੂਤਰਾਂ ਮੁਤਾਬਕ ਚਾਹਿਆ ਜਾ ਰਿਹਾ ਹੈ, ਉਹ ਰੀਸ਼ਫਲ ਦੇ ਤੌਰ ਤੇ ਵੀ ਹੋ ਸਕਦਾ ਹੈ, ਪਰ ਦੂਜੇ ਪਾਸੇ ਥੋੜੀਆਂ ਹੋਰ ਕੁਰਸੀਆਂ ਵਧਾਉਣ ਦੇ ਵਿੱਚ ਵੀ ਹੋ ਸਕਦਾ, ਕਿਉਂਕਿ ਚਰਚਾਵਾਂ ਨੇ ਕਿ ਡਿਪਟੀ ਸੀਐਮ ਜਿਹੜਾ ਲਾਉਣ ਦਾ ਵਾਅਦਾ ਕੀਤਾ ਗਿਆ ਸੀ, ਉਹ ਕਿਹਾ ਜਾ ਰਿਹਾ ਕਿ ਹੁਣ ਲਾਇਆ ਜਾ ਸਕਦਾ, ਜਾਂ ਕਹਿ ਦਈਏ ਕਿ ਲਾਏ ਜਾ ਸਕਦੇ ਆ। ਤਾਂ ਕਿਹਾ ਜਾ ਰਿਹਾ ਕਿਉਂਕਿ ਸੂਤਰਾਂ ਮੁਤਾਬਕ ਇਹ ਵੀ ਗੱਲ ਸਾਹਮਣੇ ਆ ਰਹੀ ਹੈ ਕਿ ਦੋ ਡਿਪਟੀ ਸੀਐਮ ਪੰਜਾਬ ਦੇ ਵਿੱਚ ਲੱਗ ਸਕਦੇ ਆ। ਜਿਹੜੀ ਪਾਵਰ ਹੈ ਉਸ ਦੀ ਡੀਸੈਂਟਰਲਾਈਜੇਸ਼ਨ ਇਸ ਹੱਦ ਤੱਕ ਹੋਵੇਗੀ, ਇਹ ਕਿਹਾ ਜਾ ਰਿਹਾ ਸੂਤਰਾਂ ਹਵਾਲਿਓਂ ਕਿ ਦੋ ਡਿਪਟੀ ਸੀਐਮ ਲਗਾਏ ਜਾ ਸਕਦੇ ਨੇ, ਇੱਕ ਦਲਿਤ ਚਿਹਰਾ ਤੇ ਇੱਕ ਹਿੰਦੂ ਚਿਹਰਾ। ਇਹ ਦੋ ਡਿਪਟੀ ਸੀਐਮ ਲਗਾਏ ਜਾ ਰਹੇ ਨੇ। ਪੰਜਾਬ ਟੈਲੀਵਿਜ਼ਨ ਦੇ ਇੱਕ ਡਿਸਕਸ਼ਨ ਪ੍ਰੋਗਰਾਮ ਦੇ ਵਿੱਚ ਇਸ ਗੱਲ ਦਾ ਹਵਾਲਾ ਵੀ ਲਿਆ ਗਿਆ ਹੈ ਔਰ ਇਸ ਮਾਮਲੇ ਨੂੰ ਲੈ ਕੇ ਸੀਨੀਅਰ ਪੱਤਰਕਾਰ ਨੇ ਵੀ ਆਪਣੇ ਵੱਲੋਂ ਇਹ ਗੱਲ ਕਹੀ ਹੈ ਕਿ ਇਦਾਂ ਦੀਆਂ ਗੱਲਾਂ ਚੱਲ ਰਹੀਆਂ ਨੇ। ਖੈਰ, ਜੇ ਇਸ ਤਰ੍ਹਾਂ ਹੁੰਦਾ ਆ ਤਾਂ ਜ਼ਰੂਰ ਵੱਧ ਕਰਕੇ ਜਿਹੜੇ ਅਹੁਦੇ ਸੀਐਮ ਭਗਵੰਤ ਮਾਨ ਕੋਲ ਨੇ ਉਹ ਵੀ ਡੀਸੈਂਟਰਲਾਈਜ਼ ਹੋ ਸਕਦੇ ਨੇ। ਜਿਵੇਂ arvindkejriwal Delhi ਦੇ ਸੀਐਮ ਤਾਂ ਰਹੇ, ਪਰ ਉਹਨਾਂ ਨੇ ਆਪਣੇ ਕੋਲ ਕੋਈ ਖਾਸ ਅਹੁਦੇ ਰੱਖੇ ਨਹੀਂ, ਸਾਰਾ ਕੁਝ ਹੀ ਉਹਨਾਂ ਨੇ ਆਪਣੇ ਵਜ਼ੀਰਾਂ ਦੇ ਕੋਲ ਵੰਡ ਦਿੱਤਾ ਸੀ। ਉਸੇ ਤਰ੍ਹਾਂ ਹੋ ਸਕਦਾ ਹੈ ਕਿ ਪੰਜਾਬ ਦੇ ਵਿੱਚ ਵੀ ਇਦਾਂ ਦੇ ਹਾਲਾਤ ਬਣ ਜਾਣ ਕਿ ਜਿਵੇਂ ਹੁਣ ਜ਼ਿਆਦਾਤਰ ਜਿਹੜੇ ਅਹੁਦੇ ਨੇ, ਜ਼ਿਆਦਾਤਰ ਜਿਹੜੇ ਵਿਭਾਗ ਨੇ ਉਹ ਮੁੱਖ ਮੰਤਰੀ ਕੋਲ ਵੀ ਨੇ। ਹੋ ਸਕਦਾ ਹੈ ਕਿ ਜੇ ਇਸ ਤਰ੍ਹਾਂ ਦੀ ਡੀਸੈਂਟਰਲਾਈਜੇਸ਼ਨ ਹੁੰਦੀ ਹੈ, ਇਸ ਤਰ੍ਹਾਂ ਦੋ ਡਿਪਟੀ ਸੀਐਮ ਲਾਏ ਜਾਂਦੇ ਨੇ, ਤਾਂ ਉਹਨਾਂ ਦੇ ਵਿੱਚ ਵੀ ਅਹੁਦੇ ਵੰਡ ਦਿੱਤੇ ਜਾਣ। ਗ੍ਰਹਿ ਵਿਭਾਗ ਜਿਹੜਾ ਉਹ ਫਿਲਹਾਲ ਮੁੱਖ ਮੰਤਰੀ ਦੇ ਕੋਲ ਹੈ, ਹੋ ਸਕਦਾ ਹੈ ਕਿ ਜੇ ਇਸ ਤਰ੍ਹਾਂ ਦੀ ਕੋਈ ਸਿਚੁਏਸ਼ਨ ਬਣਦੀ ਹੈ ਤਾਂ ਇਦਾਂ ਦੇ ਅਹੁਦੇ ਵੀ ਜਿਹੜੇ ਹੈ ਉਹ ਥੱਲੇ ਵੰਡ ਦਿੱਤੇ ਜਾਣ। ਪਰ ਗੱਲ ਉਹੀ ਹੈ ਕਿ ਕੋਈ ਨਿਰਧਾਰਤ ਟਿੱਪਣੀ ਨਹੀਂ ਹੈ, ਕੋਈ ਆਧਾਰਿਤ ਟਿੱਪਣੀ ਨਹੀਂ ਹੈ। ਅਜੇ ਇਹ ਗੱਲਾਂ ਸਿਰਫ ਕਨਸੋਹਾਂ ਨੇ, ਸਿਰਫ ਸੂਤਰਾਂ ਹਵਾਲੇ ਮਿਲੀ ਕਿਸੇ ਜਾਣਕਾਰੀ ਦਾ ਹਿੱਸਾ ਨੇ, ਇਸ ਵਾਸਤੇ ਇਹਦੇ ਉੱਤੇ ਪੁਖਤਾ ਤੌਰ ਤੇ ਯਕੀਨ ਕਰ ਲੈਣਾ ਉਹ ਹਰਗਿਜ਼ ਸੰਭਵ ਨਹੀਂ ਹੋ ਸਕਦਾ। ਪਰ ਦੂਜੇ ਪਾਸੇ ਚਰਚਾਵਾਂ ਸੋਸ਼ਲ ਮੀਡੀਆ ਤੇ ਲੰਘੇ ਦਿਨੀ ਇਹ ਵੀ ਚੱਲ ਪਈਆਂ ਸੀ ਕਿ ਸਪੀਕਰ kultarsandhwan ਜਿਹੜੇ ਨੇ ਉਹਨਾਂ ਨੂੰ ਵੀ ਸਪੀਕਰ ਦੀ ਕੁਰਸੀ ਤੋਂ ਲਾਹਿਆ ਜਾ ਸਕਦਾ। ਇਹਦੇ ਦੋ ਕਾਰਨ ਦੱਸੇ ਜਾ ਰਹੇ ਸੀ। ਇੱਕ ਤਾਂ ਉਹ ਕਾਰਨ ਜਦੋਂ ਵਿਧਾਨ ਸਭਾ ਦੇ ਵਿੱਚ ਡੀਜੀਪੀ ਨੂੰ ਬੁਲਾਉਣ ਦੀ ਗੱਲ ਹੁੰਦੀ ਹੈ, ਉਸ ਵੇਲੇ ਚਰਚਾ ਸ਼ੁਰੂ ਹੁੰਦੀ ਹੈ ਕਿ kultarsandhwan ਦੇ ਖਿਲਾਫ ਵਿਰੋਧਤਾ ਜਿਹੜੀ ਹੈ ਉਹ ਵੇਖਣ ਨੂੰ ਮਿਲ ਸਕਦੀ ਹੈ ਜਾਂ ਮਿਲਦੀ ਪਈ ਸੀ, ਸ਼ਾਇਦ ਅੰਦਰ ਖਾਤੇ ਇਹ ਵੀ ਚੱਲਦਾ ਸੀ। ਪਰ ਦੂਜੇ ਪਾਸੇ kultarsandhwan ਦਾ ਜਿਹੜਾ ਰੋਲ ਹੈ ਲੰਘੇ ਦਿਨੀ ਜਾਂ ਲੰਘੇ ਜਿਹੜੇ ਸੈਸ਼ਨ ਦੀ ਗੱਲ ਕਰੀਏ, ਉਹਦੇ ਵਿੱਚ ਇਦਾਂ ਦਾ ਵੀ ਪ੍ਰਤੀਤ ਹੋਇਆ ਕਿ ਜਿਹੜੇ ਕੁਝ ਲੀਡਰ ਕਥਿਤ ਤੌਰ ਦੇ ਉੱਤੇ ਬਾਗੀ ਦੱਸੇ ਗਏ ਸੀ ਉਸ ਵੇਲੇ, ਜਾਂ ਥੋੜੀ ਬਹੁਤ ਬਗਾਵਤ ਕਰਦੇ ਦੱਸੇ ਗਏ ਸੀ ਜਾਂ ਥੋੜੇ ਮਨਮੁਟਾਵ ਰੱਖਦੇ ਦੱਸੇ ਗਏ ਸੀ, ਉਹ ਲੀਡਰ ਸਿੱਧੇ kultarsandhwan ਯਾਨੀ ਕਿ ਸਪੀਕਰ ਵਿਧਾਨ ਸਭਾ ਨੂੰ ਮਿਲਦੇ ਪਏ ਸੀ, ਸੀਐਮ ਭਗਵੰਤ ਮਾਨ ਨਾਲ ਮੁਲਾਕਾਤ ਨਹੀਂ ਸੀ ਕਰ ਰਹੇ। ਉਦੋਂ ਚਰਚਾਵਾਂ ਇਹ ਵੀ ਸੀ ਕਿ ਹੋ ਸਕਦਾ ਕਿ ਪੰਜਾਬ ਸਰਕਾਰ kultarsandhwan ਤੋਂ ਨਾਰਾਜ਼ ਹੋਵੇ, ਇਸ ਵਾਸਤੇ ਲੱਗਦਾ ਹੈ ਕਿ ਸੋਸ਼ਲ ਮੀਡੀਆ ਤੇ ਟ੍ਰੈਂਡ ਸ਼ੁਰੂ ਹੋ ਗਿਆ ਕਿ kultarsandhwan ਨੂੰ ਲਾਹਿਆ ਜਾ ਸਕਦਾ ਸਪੀਕਰ ਦੀ ਕੁਰਸੀ ਤੋਂ, ਪਰ ਲਾਹ ਕੇ ਉਹਨਾਂ ਦਾ ਕੀਤਾ ਕੀ ਜਾਵੇਗਾ। ਹੁਣ ਕਈ ਸੀਨੀਅਰ ਪੱਤਰਕਾਰ ਤਾਂ ਇਹ ਵੀ ਕਹਿ ਰਹੇ ਆ ਕਿ ਜੇ kultarsandhwan ਨੂੰ ਲਾਹਿਆ ਵੀ ਜਾਂਦਾ ਤਾਂ ਹੋ ਸਕਦਾ ਕਿ ਉਹਨਾਂ ਨੂੰ ਮੰਤਰੀ ਮੰਡਲ ਦੇ ਵਿੱਚ ਲੈ ਆਂਦਾ ਜਾਵੇ। ਹੋ ਸਕਦਾ ਕਿ ਪੰਜਾਬ ਸਰਕਾਰ ਇਹ ਚਾਹ ਰਹੀ ਹੋਵੇ ਕਿ kultarsandhwan ਵਰਗਾ ਲੀਡਰ ਮੰਤਰੀ ਮੰਡਲ ਦੇ ਵਿੱਚ ਆ ਜਾਵੇ ਔਰ ਪੰਜਾਬ ਦੀ ਜਿਹੜੀ ਵਜ਼ਾਰਤ ਹੈ ਉਸ ਦੇ ਵਿੱਚ ਆ ਕੇ ਸ਼ਿਰਕਤ ਕਰਨ। kultarsandhwan ਇੱਕ ਵੱਡਾ ਨਾਮ ਹੈ ਔਰ ਇਹ ਭੁੱਲਣਾ ਨਹੀਂ ਚਾਹੀਦਾ। ਇਸ ਵਾਸਤੇ kultarsandhwan ਦੀ ਇੰਪੋਰਟੈਂਸ ਨੂੰ ਲੈ ਕੇ ਵੀ ਚਰਚਾਵਾਂ ਤੇਜ਼ ਹੋ ਗਈਆਂ ਨੇ। ਪਰ ਕੀ kultarsandhwan CM level ਤੱਕ ਵੀ ਅਪਰੋਚ ਰੱਖ ਸਕਦੇ ਹੈ ਜਾਂ ਕੀ kultarsandhwan ਨੂੰ ਇਸ ਮਾਮਲੇ ਲਈ ਵੀ ਵਿਚਾਰਿਆ ਜਾ ਸਕਦਾ ਹੈ? ਸਵਾਲ ਤਾਂ ਇਹ ਵੀ ਸੋਸ਼ਲ ਮੀਡੀਆ ਤੇ ਖੜਾ ਹੋ ਗਿਆ ਸੀ। ਕਈ ਥਾਵਾਂ ਦੇ ਉੱਤੇ kultarsandhwan ਦਾ ਨਾਮ ਇਸ ਰੋਕ ਵੀ ਲੈ ਲਿਆ ਗਿਆ। ਹਾਲਾਂਕਿ CM ਦੀ ਕੁਰਸੀ ਫਿਲਹਾਲ CM Bhagwant Mann ਕੋਲ ਹੀ ਹੈ ਔਰ ਇਸ ਮਾਮਲੇ ਨੂੰ ਲੈ ਕੇ ਕਨਸੋਹਾਂ ਤੇ ਕਿੰਨਾ ਕੁ ਭਰੋਸਾ ਕਰਨਾ ਚਾਹੀਦਾ ਹੈ ਉਹ ਤੁਹਾਡੇ ਤੱਕ ਮੁਨੱਸਰ ਹੈ। ਫਿਲਹਾਲ ਇਹੀ ਕਵਾਂਗੇ ਕਿ ਕਨਸੋਹਾਂ ਨੇ, ਫਿਲਹਾਲ ਇਹੀ ਕਹਾਂਗੇ ਕਿ ਸੂਤਰਾਂ ਹਵਾਲੇ ਖਬਰਾਂ ਨੇ, ਅਜੇ ਤੱਕ ਕੋਈ ਵੀ ਆਧਾਰਿਤ ਟਿੱਪਣੀ ਕਿਸੇ ਚੀਜ਼ ਦੀ ਸਾਹਮਣੇ ਨਹੀਂ ਆ ਰਹੀ, ਪਰ ਕਿਤੇ ਨਾ ਕਿਤੇ ਸੂਤਰਾਂ ਹਵਾਲੇ ਇਹ ਗੱਲ ਆਉਂਦੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵੱਡਾ ਫੇਰਬਦਲ ਹੋ ਸਕਦਾ। ਹੁੰਦਾ ਨਹੀਂ ਹੁੰਦਾ ਇਹ ਸਮੇਂ ਤੱਕ ਮੁਨੱਸਰ ਹੈ। ਜੋ ਵੀ ਹੋਏਗਾ ਤੁਹਾਡੇ ਸਾਹਮਣੇ ਰੱਖਦੇ ਰਵਾਂਗੇ। ਬਣੇ ਰਹੋ oneindiapunjabi ਤੇ।